ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਰਬਾਰ ਸਾਹਿਬ ਦੇ ਗੁਰੂ ਰਾਮਦਾਸ ਲੰਗਰ ਹਾਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਬੰਬ ਸਕੁਐਡ ਟੀਮਾਂ ਅਤੇ ਬੀਐਸਐਫ ਦੀ ਡੌਗ ਸਕੁਐਡ ਟੀਮ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਉੱਥੇ ਜਾਂਚ ਕੀਤੀ ਜਾ ਰਹੀ ਹੈ। ਇੱਕ ਈਮੇਲ ਦੇ ਰਾਹੀਂ ਧਮਕੀ ਮਿਲੀ ਸੀ ਕਿ ਗੁਰੂ ਰਾਮਦਾਸ ਲੰਗਰ ਹਾਲ ਨੂੰ ਬੰਬ ਦੇ ਨਾਲ ਉਡਾ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਪੁਲਿਸ ਅਤੇ ਬੀਐਸਐਫ ਦੀਆਂ ਟੀਮਾਂ ਉੱਥੇ ਪਹੁੰਚੀਆਂ ਨੇ ਤੇ ਉੱਥੇ ਡੌਗ ਸਕੁਐਡ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਹੋ ਸਕਦਾ ਹੈ ਕਿ ਇਹ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਪੰਜਾਬ ਦੇ ਮਾਹੌਲ ਖਰਾਬ ਕਰਨ ਨੂੰ ਲੈ ਕੇ ਇਹ ਸ਼ਰਾਰਤ ਕੀਤੀ ਹੋਵੇ, ਪਰ ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੀਆਂ ਨੇ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਕਿ ਬੀਐਸਐਫ ਦੇ ਵੱਲੋਂ ਦਰਬਾਰ ਸਾਹਿਬ ਦੇ ਵਿੱਚ ਸਰਚ ਕੀਤੀ ਜਾ ਰਹੀ ਹੈ। ਬੰਬ ਸਕੁਐਡ ਟੀਮ ਅਤੇ ਡੌਗ ਸਕੁਐਡ ਟੀਮ ਦਰਬਾਰ ਸਾਹਿਬ ਪਹੁੰਚ ਚੁੱਕੀਆਂ ਨੇ ਤੇ ਬੰਬ ਦੀ ਜੋ ਧਮਕੀ ਮਿਲੀ ਸੀ ਉਸ ਨੂੰ ਲੈ ਕੇ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇੱਕ ਈਮੇਲ ਦੇ ਰਾਹੀਂ ਧਮਕੀ ਮਿਲੀ ਸੀ ਕਿ ਅੰਮ੍ਰਿਤਸਰ ਦੇ ਵਿੱਚ ਬੰਬ ਧਮਾਕਾ ਕੀਤਾ ਜਾਵੇਗਾ ਅਤੇ ਦਰਬਾਰ ਸਾਹਿਬ ਦੇ ਗੁਰੂ ਰਾਮਦਾਸ ਲੰਗਰ ਹਾਲ ਦੇ ਵਿੱਚ ਇਹ ਧਮਾਕਾ ਕੀਤਾ ਜਾ ਸਕਦਾ ਹੈ। ਇਸ ਨੂੰ ਲੈ ਕੇ ਬੀਐਸਐਫ ਦੇ ਵੱਲੋਂ ਡੌਗ ਸਕੁਐਡ ਟੀਮ ਦੇ ਨਾਲ ਸਰਚ ਕੀਤੀ ਜਾ ਰਹੀ ਹੈ। ਐਸਜੀਪੀਸੀ ਦੇ ਸਕੱਤਰ ਨੇ ਕਿਹਾ ਹੈ ਕਿ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਦੀਆਂ ਟੀਮਾਂ, ਸਾਈਬਰ ਸੈੱਲ ਦੀਆਂ ਟੀਮਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਈਮੇਲ ਕਿਸ ਆਈਪੀ ਐਡਰੈਸ ਤੋਂ ਕੀਤੀ ਗਈ ਹੈ।
ਅਜਿਹੇ ਸਥਾਨ ਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨੂੰ ਜੇ ਕੋਈ ਨੁਕਸਾਨ ਪਹੁੰਚਾਉਣ ਲਈ ਧਮਕੀ ਦਿੰਦਾ ਤਾਂ ਮੈਂ ਸਮਝਦਾ ਕਿ ਇਹ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਸਿੱਖਾਂ ਦਾ ਹੀ ਨਹੀਂ, ਪੂਰੀ ਦੁਨੀਆ ਦਾ ਧਾਰਮਿਕ ਕੇਂਦਰੀ ਸਥਾਨ ਆ, ਜਿੱਥੇ ਹਰ ਧਰਮ ਦੇ, ਹਰ ਜਾਤ ਦਾ ਵਿਅਕਤੀ ਬਿਨਾਂ ਕਿਸੇ ਭੇਦਭਾਵ ਦੇ ਨਤਮਸਤਕ ਹੁੰਦਾ, ਬਿਨਾਂ ਕਿਸੇ ਭੇਦਭਾਵ ਦੇ ਲੰਗਰ ਛਕਦਾ ਤੇ ਧੰਨ ਧੰਨ ਗੁਰੂ ਰਾਮਦਾਸ ਕਰਕੇ ਜਾਂਦਾ। ਅਜਿਹੇ ਸਥਾਨ ਨੂੰ ਨੁਕਸਾਨ ਪਹੁੰਚਾਉਣ ਲਈ ਭਾਵੇਂ ਧਮਕੀ ਕਿਸੇ ਵੀ ਤਰ੍ਹਾਂ ਕਿਸੇ ਨੇ ਵੀ ਦਿੱਤੀ ਹੋਵੇ, ਮੈਂ ਸਮਝਦਾ ਉਹਦਾ ਕੋਈ ਧਰਮ ਹੀ ਨਹੀਂ ਹੋ ਸਕਦਾ। ਉਹਨਾਂ ਲੋਕਾਂ ਨੂੰ ਇਹ ਹਜਮ ਨਹੀਂ ਹੁੰਦਾ ਕਿ ਇੱਥੇ ਲੱਖਾਂ ਦੀ ਤਾਦਾਦ ਸੰਗਤ ਜਿਹੜੀ ਆਉਂਦੀ ਹੈ, ਉਹਨਾਂ ਨੂੰ ਰੋਕਣ ਦੀ ਜਿਹੜੀ ਇਹ ਸਾਜ਼ਿਸ਼ ਆ। ਪਰ ਸੰਗਤਾਂ ਜਿਹੜੀਆਂ ਉਹ ਪਹਿਲਾਂ ਦੀ ਤਰ੍ਹਾਂ ਹੀ ਨਿਰਵਿਘਨ ਗੁਰੂ ਮਹਾਰਾਜ ਦੇ ਦਰਸ਼ਨ ਕਰ ਰਹੀਆਂ ਨੇ ਤੇ ਉਸੇ ਹੀ ਤਰ੍ਹਾਂ ਲੰਗਰ 'ਚ ਪ੍ਰਸ਼ਾਦਾ ਛਕ ਰਹੀਆਂ ਨੇ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਪੈਨਿਕ ਹੋਣ ਦੀ ਲੋੜ ਨਹੀਂ। ਜਿੱਦਾਂ ਆਪ ਪਹਿਲਾਂ ਦਰਸ਼ਨ ਕਰ ਰਹੇ ਹੋ, ਉੱਦਾਂ ਹੀ ਦਰਸ਼ਨ ਕਰੋ।
ਸੁਖਚੈਨ ਭਾਈ, ਦੋ ਮਿੰਟ।
ਮੈਂ ਪੁਲਿਸ ਪ੍ਰਸ਼ਾਸਨ ਅਤੇ ਏਜੰਸੀਆਂ ਨੂੰ ਬੇਨਤੀ ਕਰਦਾ ਕਿ ਅਜਿਹੇ ਵਿਅਕਤੀ ਜੋ ਜਿਹਦਾ ਕੋਈ ਧਰਮ ਨਹੀਂ ਹੁੰਦਾ, ਜਿਹੜਾ ਕੋਈ ਧਮਕੀ ਲਾਉਂਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਉਹਨਾਂ ਵਿਅਕਤੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਹੋਣ ਤੋਂ ਬਚਾਇਆ ਜਾ ਸਕੇ।
ਸਵਾਲ ਪੁੱਛ ਲਓ ਕਿ ਦੂਜੀ ਜਿਹੜੀ ਹੋ ਗਈ ਹੈ।
ਸਕੱਤਰ ਸਾਹਿਬ, ਪਹਿਲਾਂ ਵੀ ਇੱਕ ਮੇਲ ਆਈ ਸੀ, ਉਹਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਲੰਗਰ ਦਾ
ਜੇਕਰ ਕੱਲ ਕਾਰਵਾਈ ਹੋਈ
ਜੇ ਕੱਲ੍ਹ
ਲੰਗਰ
ਹੁੰਦੀ ਤਾਂ ਅੱਜ
ਹਾਂਜੀ।
ਦਾ ਕੀਤਾ ਗਿਆ ਸੀ। ਅੱਜ ਅੱਜ ਕੀ?
ਸ਼ਾਇਦ ਨਾ ਆਉਂਦੇ, ਹੈ ਨਾ?
ਜੇ ਜੇਕਰ।
ਜਿਹੜੀ ਕੱਲ੍ਹ ਮੇਲ ਆਈ ਸੀ, ਜੇ ਉੱਤੇ ਪੁਲਿਸ ਪ੍ਰਸ਼ਾਸਨ ਜਾਂ ਏਜੰਸੀਆਂ ਕਾਰਵਾਈ ਕਰਦੀਆਂ ਤਾਂ ਮੇਰਾ ਖਿਆਲ ਸੀ ਦੁਬਾਰਾ ਅਜਿਹੀ ਨਾ ਹੁੰਦੀ, ਕਿਉਂਕਿ ਪੁਲਿਸ ਪ੍ਰਸ਼ਾਸਨ ਤੇ ਏਜੰਸੀਆਂ ਕੋਲੋਂ ਬੜੀਆਂ ਥਿਊਰੀਆਂ ਹੁੰਦੀਆਂ ਨੇ ਕਿ ਇਹ ਮੇਲ ਕਿੱਥੋਂ ਆਈ ਆ, ਕਿਹਨੇ ਭੇਜੀ ਆ। ਇਹ ਪੁਲਿਸ ਤੇ ਏਜੰਸੀਆਂ ਦਾ ਬਹੁਤ ਥੋੜ੍ਹੇ ਸਮੇਂ 'ਚ ਇਹ ਕੰਮ ਕਰਕੇ ਤੇ ਉਹਨਾਂ ਬੰਦਿਆਂ ਨੂੰ ਕਾਬੂ ਕਰ ਸਕਦੀਆਂ ਨੇ। ਪਰ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਸਰਕਾਰਾਂ ਨੇ ਅਜਿਹਾ ਕਰਨਾ ਨਹੀਂ ਚਾਹੁੰਦੀਆਂ ਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ। ਮੈਂ ਦੁਬਾਰਾ ਸੀ ਪੀ ਸਾਹਿਬ ਅੰਮ੍ਰਿਤਸਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਅਤੇ ਸੈਂਟਰ ਦੀ ਏਜੰਸੀਆਂ ਨੂੰ ਬੇਨਤੀ ਕਰਦਾ ਕਿ ਅਜਿਹੇ ਬੰਦਿਆਂ ਨੂੰ ਲੱਭ ਕੇ ਤੁਰੰਤ ਕਾਰਵਾਈ ਕਰੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਸ਼ਾਂਤ ਮਾਹੌਲ ਆ, ਉਹ ਖਰਾਬ ਨਾ ਹੋ ਸਕੇ।
ਸਿਕੰਦਰ ਸਾਹਿਬ, ਮੇ- ਮੇਲ ਦੇ ਵਿੱਚ ਜ਼ਿਕਰ ਕੀ ਕੀਤਾ ਗਿਆ ਵਾ ਵੈਸੇ?
ਟਾਸਕ ਫੋਰਸ ਵਧਾਈ ਗਈ ਹੈ ਜੀ।
ਇਹੋ ਹੀ ਕਿ ਇਹ ਸੱਚਖੰਡ ਹਰਿਮੰਦਰ ਸਾਹਿਬ ਨੂੰ ਜਿਹੜਾ ਉਹ ਉਡਾਉਣ ਦੀ ਸਾਜ਼ਿਸ਼ ਆ, ਮਤਲਬ ਉਡਾਇਆ ਜਾਊਗਾ। ਇਹ ਮੈਂ ਪਹਿਲਾਂ ਹੀ ਕਹਿ ਦਿੱਤਾ ਕਿ ਜਿਹੜਾ ਕੋਈ ਇਹੋ ਜਿਹੀ ਗੱਲ ਕਰਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਤੇ ਜਿਹੜਾ ਜਿਹਦਾ ਕੋਈ ਧਰਮ ਨਹੀਂ ਉਹ ਵਿਅਕਤੀ ਜਿਹੜਾ ਉਹ ਅੱਜ ਵੀ ਮਰਦਾ ਹੈ, ਕੱਲ੍ਹ ਵੀ ਮਰਨਾ ਹੈ।
ਜੀ।
ਤੇ ਇਹ ਗੁਰੂ ਮਹਾਰਾਜ ਦਾ ਉਹ ਸਥਾਨ ਆ ਜਿੱਥੇ ਅਸੀਂ ਆਪਣਾ ਜ਼ਿੰਦਗੀ ਦੀ ਭੀਖ ਮੰਗਣ ਆਉਂਦੇ ਹਾਂ, ਤੇ ਗੁਰੂ ਮਹਾਰਾਜ ਨੂੰ ਦੇ ਜਿਹੜਾ ਇਹ ਸਥਾਨ ਆ ਉੱਥੇ ਕੋਈ ਕਿਸੇ ਨੂੰ ਗੁਰੂ ਮਹਾਰਾਜ ਨੂੰ ਕੁਝ ਨਹੀਂ ਕਰ ਸਕਦਾ। ਗੁਰੂ ਮਹਾਰਾਜ ਦਾ ਸਥਾਨ ਆ, ਇਹਦਾ ਕੁਝ ਨਹੀਂ ਵਿਗਾੜ ਸਕਦੇ।
ਪ੍ਰਸ਼ਾਸਨ ਨਾਲ ਕੋਈ
ਬਣੀ ਬੀਐਸਐਫ
ਪਰ ਫਿਰ ਵੀ ਅਸੀਂ ਚੌਕਸੀ ਦੇ ਤੌਰ ਤੇ ਜਿਹੜੇ ਅੰਦਰ ਪ੍ਰਬੰਧ ਵਧਾ ਦਿੱਤੇ ਨੇ ਤੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਉਹ ਆਪਣੀ ਚੌਕਸੀ ਕਰ ਰਿਹਾ ਹੈ। ਪਰ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਖਾਸ ਕਰਕੇ ਏਜੰਸੀਆਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਅਜਿਹੇ ਵਿਅਕਤੀਆਂ ਨੂੰ ਤੁਰੰਤ ਗ੍ਰਿਫਤਾਰ ਕਰਨ।
ਅੰਮ੍ਰਿਤਸਰ ਦੀ ਪੁਲਿਸ ਨਾਲ ਕੋਈ ਤਾਲਮੇਲ ਹੋਇਆ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ?
ਮੈਂ ਸੀ ਪੀ ਸਾਹਿਬ ਨੂੰ ਕੀਤਾ ਸੀ, ਪਰ ਉਹ ਥੋੜ੍ਹੇ ਬਿਜ਼ੀ ਸੀ
ਫਰੇਮ ਵੱਲ ਧਿਆਨ।
ਜੀ।
ਤੇ ਦੁਬਾਰਾ ਮੈਂ ਕਾਲ ਕਰਕੇ ਵੀ ਉਹਨਾਂ ਨਾਲ ਗੱਲ ਕਰ ਰਿਹਾ। ਧੰਨਵਾਦ। ਦੁਬਾਰਾ
ਬੀਐਸਐਫ ਵੀ ਕਿਸੇ ਤਰ੍ਹਾਂ ਤੈਨਾਤ ਕੀਤੀ ਗਈ ਹੈ ਜੀ ਬਾਹਰ ਗੁਰੂ ਘਰ ਦੇ ਬਾਹਰ?
ਸਪੋਰਟ ਟੀਮਾਂ ਪਹੁੰਚੀਆਂ ਹੋਈਆਂ ਨੇ।
ਪਤਾ ਨਹੀਂ ਜੀ, ਮੈਨੂੰ ਇਹਦੇ ਬਾਰੇ ਨਹੀਂ ਪਤਾ, ਇਹਦੇ ਬਾਰੇ ਮੈਨੂੰ ਨਹੀਂ ਜਾਣਦਾ।
ਅੱਜ ਸਾਨੂੰ ਐਸਜੀਪੀਸੀ ਅਥਾਰਟੀਜ਼ ਵੱਲੋਂ ਇੱਕ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ, ਜਿਸ 'ਚ ਬਲਾਸਟ ਦੀ ਗੱਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਿਸ ਤੇ ਉਹਦੇ ਆਸ-ਪਾਸ ਏਰੀਏ 'ਚ। ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਅਸੀਂ ਐਫ ਆਈ ਆਰ ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ, ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਇਹ ਸਾਡਾ ਸਟੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ, ਉਹ ਵੀ ਸਾਡੀ ਹੈਲਪ ਕਰ ਰਹੇ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟਰੇਸ ਕਰ ਲਾਂਗੇ। ਸਿਕਿਉਰਿਟੀ ਇਮੀਡੀਏਟਲੀ ਬੀਫ ਅਪ ਕੀਤੀ ਗਈ ਹੈ ਉਸ ਏਰੀਏ 'ਚ। ਬੰਬ ਡਿਸਪੋਜ਼ਲ ਸਕੁਆਡਸ ਤੇ ਐਂਟੀ ਸਬੋਟਾਜ ਟੀਮ ਸਾਡੀਆਂ ਵਰਕ ਕਰ ਰਹੀਆਂ ਔਰ ਸੀਨੀਅਰ ਅਫਸਰਸ ਡਿਪਿਊਟ ਕੀਤੇ ਗਏ ਹੈ for ensuring foolproof security. ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਾਰੇ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਪੈਨਿਕ ਵਾਲੀ ਕੋਈ ਗੱਲ ਨਹੀਂ ਹੈ। ਜੋ ਮੇਲ ਦੇ ਕੰਟੈਂਟਸ ਤੋਂ ਇਹ ਗੱਲ ਇੰਡੀਕੇਟ ਹੋ ਰਹੀ ਹੈ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਹ ਕੀਤੀ ਗਈ ਹੈ ਔਰ ਇਹ ਜ਼ਿਆਦਾਤਰ ਸਾਊਥ ਇੰਡੀਆ ਦੀਆਂ ਚੀਜ਼ਾਂ ਬਾਰੇ ਜਾਂ ਹੈਪਨਿੰਗਸ ਬਾਰੇ ਤੇ ਇਨਸੀਡੈਂਟਸ ਬਾਰੇ ਜ਼ਿਆਦਾ ਗੱਲ ਕਰ ਰਹੇ ਹੈ। ਉਸ 'ਚ ਇੱਕ ਜ਼ਿਕਰ ਇਹ ਗੋਲਡਨ ਟੈਂਪਲ ਦੀ ਥ੍ਰੈਟ ਬਾਰੇ ਵੀ ਹੈ।
ਸੋ ਮੈਂ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਇਨਸ਼ੋਰ ਕਰਾਂਗੇ ਕਿ ਫੁੱਲ ਪ੍ਰੂਫ ਸਿਕਿਉਰਿਟੀ ਰਵੇ, ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕਰੈਕ ਕਰਾਂਗੇ।